ਹਾਂਜੀ, ਕਿੰਨੀਆਂ ਮੁਰਗੀਆਂ ਤੋਂ ਇਹ ਜਿਹੜਾ ਕੰਮ ਆ murgi farm ਦਾ ਇਹ ਸ਼ੁਰੂ ਕਰਨਾ ਚਾਹੀਦਾ ਆ, ਇਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਵੈਸੇ ਤਾਂ ਆਪਾਂ 2024 ਦੇ ਵਿੱਚ ਵੀ ਵੀਡੀਓ ਪਾਈ ਸੀ ਕਿ ਕਿੰਨੀਆਂ ਮੁਰਗੀਆਂ ਤੋਂ ਤੁਸੀਂ ਇਹ ਕੰਮ ਆ ਜਿਹੜਾ ਸ਼ੁਰੂ ਕਰਨਾ ਆ ਤਾਂ ਜੋ ਤੁਹਾਨੂੰ ਨੁਕਸਾਨ ਨਾ ਹੋਵੇ, ਪਰ ਉਹ ਜਿਹੜੀਆਂ ਵੀਡੀਓ ਸੀ ਉਹ ਬਿਲਕੁਲ ਛੋਟੀਆਂ ਸੀ ਅਤੇ ਕਿਤੇ ਨਾ ਕਿਤੇ ਮੈਨੂੰ ਵੀ ਲੱਗਦਾ ਹੈ ਵੀ ਅੱਧੀ ਅਧੂਰੀ ਜਾਣਕਾਰੀ ਸੀ ਉਹਨਾਂ ਵਿੱਚ। ਅਤੇ ਵੈਸੇ ਵੀ ਕੁਛ ਜਿਹੜੇ ਮੈਂਬਰ ਨੇ ਉਹ ਨਵੇਂ ਚੈਨਲ 'ਤੇ ਆਏ ਨੇ, ਜੋ ਕਿ ਇਹ ਕੰਮ ਆ ਜਿਹੜਾ ਸ਼ੁਰੂ ਕਰਨਾ ਚਾਹੁੰਦੇ ਨੇ 2025 ਦੇ ਵਿੱਚ, ਅਤੇ ਉਹਨਾਂ ਦੇ ਮੈਨੂੰ ਮੈਸੇਜ ਵੀ ਆਉਂਦੇ ਨੇ ਇੰਸਟਾਗ੍ਰਾਮ 'ਤੇ ਅਤੇ ਕਮੈਂਟ ਵੀ ਆਉਂਦੇ ਨੇ YouTube channel 'ਤੇ ਕਿ ਇਹ ਜਿਹੜਾ murgi farm ਦਾ ਕੰਮ ਆ ਅਸੀਂ ਕਿੰਨੀਆਂ ਮੁਰਗੀਆਂ ਤੋਂ ਸ਼ੁਰੂ ਕਰੀਏ ਤਾਂ ਜੋ ਨੁਕਸਾਨ ਨਾ ਹੋਵੇ। ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਦੇਖੋ, ਵੀਡੀਓ ਨੂੰ ਧਿਆਨ ਨਾਲ ਸੁਣਿਓ ਅਤੇ ਧਿਆਨ ਨਾਲ ਦੇਖਿਓ ਤਾਂ ਜੋ ਗੱਲ ਨੂੰ ਤੁਸੀਂ ਸਮਝ ਸਕੋ ਅਤੇ ਕੰਮ ਜਿਹੜਾ ਸ਼ੁਰੂ ਕਰਨ ਤੋਂ ਪਹਿਲਾਂ ਹੀ ਤੁਹਾਨੂੰ ਪਤਾ ਲੱਗ ਜਾਵੇ ਕਿ ਅਸੀਂ ਕਿਸ ਤਰੀਕੇ ਕੰਮ ਕਰਨਾ ਆ ਤਾਂ ਜੋ ਸਾਨੂੰ ਨੁਕਸਾਨ ਆ ਜਿਹੜਾ ਨਾ ਹੋਵੇ। ਅਤੇ ਹੁਣ ਆਪਾਂ 2025 ਦੇ ਵਿੱਚ ਇਹ ਗੱਲ ਕਰਨ ਲੱਗੇ ਹਾਂ। ਜਨਵਰੀ ਦਾ ਐਂਡ ਚੱਲ ਰਿਹਾ ਆ ਅਤੇ ਮੂਹਰੇ ਜਿਹੜੇ ਦਿਨ ਆਉਣੇ ਨੇ, ਮਹੀਨੇ ਆਉਣੇ ਨੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੇ ਮਹੀਨੇ ਤੁਸੀਂ ਇਹ ਕੰਮ ਆ ਜਿਹੜਾ ਸ਼ੁਰੂ ਕਰਨਾ, ਕਿਹੜੇ ਮਹੀਨੇ ਤੁਸੀਂ ਜਿਹੜੇ ਚੂਚੇ ਨੇ ਉਹ ਲੈਣੇ ਨੇ। ਉਹਦੇ 'ਤੇ ਵੀ ਆਪਾਂ ਤੁਹਾਨੂੰ ਵੀਡੀਓ ਆ ਜਿਹੜੀ ਜ਼ਰੂਰ ਬਣਾਵਾਂਗੇ, ਸਾਰੀ ਜਾਣਕਾਰੀ ਦੇਵਾਂਗੇ ਵੀ ਕਿਹੜੀ ਤੁਸੀਂ ਨਸਲ ਲੈਣੀ ਆ, ਕਿਹੜੇ ਮਹੀਨੇ ਤੁਸੀਂ ਸ਼ੁਰੂ ਕਰਨਾ ਆ। ਪਰ ਸਭ ਤੋਂ ਪਹਿਲਾਂ ਆਪਾਂ ਅੱਜ ਜਿਹੜੀ ਵੀਡੀਓ 'ਤੇ ਗੱਲ ਕਰਨ ਲੱਗੇ ਆ, ਉਹ ਕਰਨ ਲੱਗੇ ਆ ਕਿੰਨੀਆਂ ਮੁਰਗੀਆਂ ਤੋਂ ਤੁਸੀਂ ਇਹ ਕੰਮ ਜਿਹੜਾ ਸ਼ੁਰੂ ਕਰਨਾ ਆ। ਦੇਖੋ, ਚਾਹੇ ਤੁਸੀਂ ਛੱਤ 'ਤੇ ਇਹ ਕੰਮ ਸ਼ੁਰੂ ਕਰਨਾ murgi farm ਦਾ, ਚਾਹੇ ਤੁਹਾਡੇ ਕੋਲੇ ਖੁੱਲ੍ਹੀ ਜਗ੍ਹਾ ਆ ਜਿਹੜੀ ਉਹ ਹੈਗੀ ਆ, ਅਤੇ ਜਿਹੜਾ ਮੇਰਾ ਪਰਸਨਲ ਤਜਰਬਾ ਆ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਇਹ ਜਿਹੜਾ ਕੰਮ ਆ 30-35 ਮੁਰਗੀਆਂ ਤੋਂ ਸ਼ੁਰੂ ਕਰਨਾ ਚਾਹੀਦਾ ਆ। ਜੇਕਰ ਤੁਸੀਂ 20 ਕੁ ਤੋਂ ਥੱਲੇ ਇਸ ਕੰਮ ਨੂੰ ਸ਼ੁਰੂ ਕਰਦੇ ਆ ਤਾਂ ਨਹੀਂ, ਤੁਸੀਂ ਸ਼ੁਰੂ ਕਰਨਾ ਹੈ 30-35 ਮੁਰਗੀਆਂ ਤੋਂ ਇਹ ਕੰਮ। ਜੇਕਰ ਤੁਸੀਂ 30-35 ਮੁਰਗੀਆਂ ਤੋਂ ਇਹ ਕੰਮ ਸ਼ੁਰੂ ਕਰਦੇ ਆ ਤਾਂ ਤੁਹਾਡਾ ਜਿਹੜਾ ਨੁਕਸਾਨ ਆ ਉਹ ਨਹੀਂ ਹੋਵੇਗਾ। ਕਿਉਂ, ਕਿਵੇਂ? ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਸਟਾਰਟਿੰਗ ਦੇ ਵਿੱਚ ਕਿਸੇ ਵੀ ਕੰਮ 'ਤੇ ਬਹੁਤ ਜ਼ਿਆਦਾ ਜਿਹੜਾ ਖਰਚਾ ਆ ਉਹ ਨਾ ਕਰੋ। ਥੋੜ੍ਹੇ ਕੰਮ ਤੋਂ ਬਹੁਤੇ ਵੱਲ ਨੂੰ ਜਾਓ, ਛੋਟੇ ਕੰਮ ਤੋਂ ਵੱਡੇ ਵੱਲ ਨੂੰ ਜਾਓ।
ਇਸ ਕੰਮ ਨੂੰ 30-35 ਮੁਰਗੀਆਂ ਤੋਂ ਸ਼ੁਰੂ ਕਰੋ ਅਤੇ ਇਹਦੇ ਤੋਂ ਕਮਾਈ ਕਰੋ ਅਤੇ ਉਸੇ ਕਮਾਈ ਦੇ ਨਾਲ ਇਸ ਕੰਮ ਨੂੰ ਵੱਡਾ ਕਰੋ। ਜੇਕਰ ਤੁਸੀਂ 30-35 ਮੁਰਗੀਆਂ ਤੋਂ ਇਹ ਕੰਮ ਸ਼ੁਰੂ ਕਰਦੇ ਆ ਤਾਂ ਤੁਹਾਡੇ ਜਿਹੜੇ ਗਾਹਕ ਨੇ ਉਹ ਵੀ ਬਣ ਜਾਣਗੇ, ਕਿਉਂਕਿ ਸ਼ੁਰੂ ਦੇ ਵਿੱਚ ਸਟਾਰਟਿੰਗ ਦੇ ਵਿੱਚ ਆ ਕਿਸੇ ਦੇ ਗਾਹਕ ਆ ਜਿਹੜੇ ਉਹ ਇੱਕਦਮ ਨਹੀਂ ਬਣਦੇ ਹੈਗੇ। ਹੁਣ ਅਸੀਂ ਜਦੋਂ ਸਟਾਰਟਿੰਗ 'ਚ ਕੰਮ ਇਹ ਸ਼ੁਰੂ ਕੀਤਾ ਸੀ ਤਾਂ ਹੌਲੀ ਹੌਲੀ ਸਾਡੇ ਜਿਹੜੇ ਗਾਹਕ ਨੇ ਉਹ ਲੱਗੇ ਨੇ। ਹੁਣ ਸਾਡੇ ਕੋਲ ਇੰਨੇ ਕੁ ਗਾਹਕ ਨੇ ਕਿ ਕਈ ਵਾਰੀ, ਕਈ ਵਾਰੀ ਕੀ ਰੋਜ਼ ਹੀ ਜਿਹੜੇ ਗਾਹਕ ਨੇ ਆਂਡੇ ਖਰੀਦਣ ਵਾਲੇ, ਉਹ ਖਾਲੀ ਹੱਥ ਹੀ ਵਾਪਸ ਜਾਂਦੇ ਨੇ। ਸਾਨੂੰ ਪਹਿਲਾਂ ਹੀ ਬੁਕਿੰਗ ਰੱਖਣੀ ਪੈਂਦੀ ਆ, ਪਹਿਲਾਂ ਹੀ ਸਾਡੇ ਕੋਲ ਕੋਈ ਬੁਕਿੰਗ ਕਰਵਾਊਗਾ ਤਾਂ ਹੀ ਆਂਡੇ ਮਿਲਦੇ ਨੇ। ਮਤਲਬ ਕਿ ਜੇ ਕਿਸੇ ਨੂੰ ਪਰਸੋਂ ਨੂੰ ਜਿਹੜੇ ਆਂਡੇ ਚਾਹੀਦੇ ਨੇ ਤਾਂ ਉਹ ਅੱਜ ਜਿਹੜੀ ਬੁਕਿੰਗ ਆ ਕਰਵਾਊਗਾ, ਕਿਉਂਕਿ 2-3 ਦਿਨ ਦੇ ਜਿਹੜੇ ਆਂਡੇ ਨੇ ਉਹ ਸਾਡੇ ਕੋਲ ਪਹਿਲਾਂ ਹੀ ਬੁੱਕ ਹੋ ਜਾਂਦੇ ਨੇ। ਹਾਲੇ ਮੁਰਗੀਆਂ ਨੇ ਦਿੱਤੇ ਵੀ ਨਹੀਂ ਹੁੰਦੇ ਹੈਗੇ, ਸੋ ਜਿਹੜੇ ਆਂਡੇ ਨੇ ਉਹ ਪਹਿਲਾਂ ਹੀ ਬੁੱਕ ਹੋ ਜਾਂਦੇ ਨੇ। ਸੋ 30-35 ਮੁਰਗੀਆਂ ਤੋਂ ਜੇ ਤੁਸੀਂ ਇਹ ਕੰਮ ਸ਼ੁਰੂ ਕਰਦੇ ਆ, ਤੁਹਾਡੇ ਜਿਹੜੇ ਗਾਹਕ ਨੇ ਉਹ ਬਣ ਜਾਣਗੇ। ਦੂਜੀ ਗੱਲ ਆ, ਤੁਹਾਨੂੰ ਇਸ ਕੰਮ ਬਾਰੇ ਸਾਰੀ ਜਿਹੜੀ ਜਾਣਕਾਰੀ ਆ ਉਹ ਹੋ ਜਾਣੀ ਆ ਕਿ ਕਦੋਂ ਤੁਸੀਂ ਇਸ ਕੰਮ ਨੂੰ ਸ਼ੁਰੂ ਕਰਨਾ ਆ, ਕਦੋਂ ਤੁਸੀਂ ਜਿਹੜੇ ਬੱਚੇ ਲੈ ਕੇ ਮੁਰਗੀਆਂ ਦੇ ਪਾਲਣੇ ਨੇ ਅਤੇ ਕਿਹੜੀ ਬਿਮਾਰੀ ਤੋਂ ਇਹਨਾਂ ਨੂੰ ਕਿਵੇਂ ਰੱਖਣਾ ਆ, ਕਿਹੜੀ ਤੁਸੀਂ ਇਹਨਾਂ ਨੂੰ ਫੀਡ ਪਾਉਣੀ ਆ, ਕਿਹੜੀ ਬਿਮਾਰੀ ਤੋਂ ਤੁਸੀਂ ਕਿਹੜੀ ਦਵਾਈ ਪਾਉਣੀ ਆ। ਇੱਕ ਮੇਰੀ ਭੈਣ ਆ, ਉਹਨੇ ਕੰਮ ਸ਼ੁਰੂ ਕੀਤਾ ਸੀ ਮੁਰਗੀਆਂ ਦਾ, ਅਤੇ ਉਹ ਮੁਰਗੀਆਂ ਹਜੇ 5 ਮਹੀਨੇ ਦੀਆਂ ਹੋਈਆਂ ਵੀ ਨਹੀਂ ਆ ਅਤੇ ਉਹਨਾਂ ਨੇ ਜੀ ਇੱਕ ਬੋਰਾ ਆ ਜਿਹੜਾ ਫੀਡ ਦਾ, ਲੇਅਰ ਫੀਡ ਜਿਹੜੀ ਹੁੰਦੀ ਆ, ਉਹ ਉਹਨਾਂ ਨੂੰ ਚਾਰ ਦਿੱਤੀ ਅਤੇ ਕਹਿੰਦੇ ਨੇ ਕਿ ਹਜੇ ਤੱਕ ਜੀ ਇਹ ਆਂਡੇ ਨਹੀਂ ਦੇਣ ਲੱਗੀਆਂ। ਸੋ ਅੱਧੀ ਅਧੂਰੀ ਜਿਹੜੀ ਜਾਣਕਾਰੀ ਆ ਉਹ ਹਮੇਸ਼ਾ ਨੁਕਸਾਨ ਕਰਦੀ ਆ। ਜੇਕਰ 5 ਮਹੀਨੇ ਤੋਂ ਘੱਟ ਉਮਰ ਦੀਆਂ ਜਿਹੜੀਆਂ ਮੁਰਗੀਆਂ ਨੇ ਉਹਨਾਂ ਨੂੰ ਤੁਸੀਂ ਫੀਡ ਪਾ ਰਹੇ ਆ, ਉਹ ਆਂਡੇ ਹਜੇ ਨਹੀਂ ਦੇਣਗੀਆਂ। ਮੁਰਗੀਆਂ ਦੀ ਜਿਹੜੀ ਉਮਰ ਆ ਉਹ 5 ਤੋਂ ਉੱਪਰ ਚਾਹੀਦੀ ਆ, 5, 5.5 ਦੀਆਂ ਹੋ ਕੇ ਹੀ ਆਂਡੇ ਦੇਣ ਲੱਗਦੀਆਂ ਨੇ। ਸੋ ਸਟਾਰਟਿੰਗ ਦੇ ਵਿੱਚ ਮੈਨੂੰ ਵੀ ਇੰਨੀ ਜਾਣਕਾਰੀ ਨਹੀਂ ਸੀ, ਪਰ ਜਦੋਂ ਆਪਾਂ ਇਹ ਕੰਮ ਸ਼ੁਰੂ ਕੀਤਾ ਅਤੇ ਹੌਲੀ ਹੌਲੀ ਮੈਨੂੰ ਜਿਹੜੀ ਜਾਣਕਾਰੀ ਆ ਉਹ ਸਾਰੀ ਹੋ ਗਈ ਆ ਅਤੇ ਸਾਰਿਆਂ ਨੂੰ ਹੋ ਜਾਵੇਗੀ ਜਿਹੜੇ ਇਹ ਕੰਮ ਸ਼ੁਰੂ ਕਰਨਾ ਚਾਹੁੰਦੇ ਆ। ਪਰ ਤੁਸੀਂ ਇਹ ਜਿਹੜਾ murgi farm ਦਾ ਕੰਮ ਆ, ਇਹ 30-35 ਮੁਰਗੀਆਂ ਤੋਂ ਸ਼ੁਰੂ ਕਰਿਓ। 30-35 ਮੁਰਗੀਆਂ ਤੋਂ ਵੀ ਜਿਹੜੀ ਕਮਾਈ ਹੋ ਜਾਂਦੀ ਆ। ਇਹ ਨਹੀਂ ਹੈਗਾ ਕਿ ਤੁਸੀਂ ਜੀ ਬਹੁਤ ਵੱਡੇ ਲੈਵਲ 'ਤੇ ਕੰਮ ਕਰੋਗੇ ਤਾਂ ਹੀ ਇਸ ਤੋਂ ਕਮਾਈ ਹੋਣੀ ਆ। ਦੇਖੋ, ਪਹਿਲੀ ਗੱਲ ਤਾਂ ਇਹ ਆ, ਜੇਕਰ ਆਪਾਂ ਸਟਾਰਟਿੰਗ ਦੇ ਵਿੱਚ ਬਹੁਤ ਸਾਰੀਆਂ ਮੁਰਗੀਆਂ ਲੈ ਕੇ ਕੰਮ ਸ਼ੁਰੂ ਕਰਦੇ ਹਾਂ ਅਤੇ ਉਹਦੇ ਲਈ ਫਿਰ ਆਪਾਂ ਨੂੰ ਸ਼ੈੱਡ ਵੀ ਬਹੁਤ ਵੱਡੀ ਚਾਹੀਦੀ ਆ। ਅਤੇ ਸ਼ੈੱਡ ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ, ਇਹ ਸ਼ੈੱਡ ਦੇ ਹਿਸਾਬ ਨਾਲ ਲੱਖ ਤੋਂ ਘੱਟ ਆ ਜਿਹੜੀ ਸ਼ੈੱਡ ਬਣਦੀ ਨਹੀਂ ਹੈਗੀ, ਠੀਕ ਆ, ਕਿਉਂਕਿ ਅੱਜ ਕੱਲ੍ਹ ਜਿਹੜੀ ਮਹਿੰਗਾਈ ਆ ਉਹ ਬਹੁਤ ਜ਼ਿਆਦਾ ਹੋ ਗਈ ਆ। ਚਲੋ ਲੱਖ ਨਾ ਸਹੀ, 50,000 ਹੀ ਰੱਖ ਲਓ। 50,000 ਲਾ ਕੇ ਤੁਸੀਂ ਅਧੂਰੀ ਜਾਣਕਾਰੀ ਨਾਲ ਇੱਕ ਨਵਾਂ ਕੰਮ ਸ਼ੁਰੂ ਕਰ ਲੈਂਦੇ ਆ ਅਤੇ ਉਹਦੇ ਵਿੱਚ ਨੁਕਸਾਨ ਹੋਣ ਦਾ ਜਿਹੜਾ ਖਤਰਾ ਆ ਸਭ ਤੋਂ ਜ਼ਿਆਦਾ ਰਹਿੰਦਾ, ਕਿਉਂਕਿ ਨਾ ਤਾਂ ਸਾਡੀ ਗਾਹਕੀ ਪਈ ਹੁੰਦੀ ਆ, ਨਾ ਸਾਨੂੰ ਇਹ ਪਤਾ ਹੁੰਦਾ ਆ ਵੀ ਇਹ ਜਿਹੜੇ ਆਂਡੇ ਨੇ ਮੁਰਗੀਆਂ ਦੇ, ਇਹ ਕਿੱਥੇ ਅਤੇ ਕਿਵੇਂ ਸੇਲ ਕਰਨੇ ਨੇ, ਠੀਕ ਆ। ਇਸ ਲਈ ਇਸ ਕੰਮ ਨੂੰ ਤੁਸੀਂ ਬਹੁਤ ਘੱਟ ਤੋਂ ਸ਼ੁਰੂ ਕਰੋ। ਬਹੁਤ ਘੱਟ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ 20 ਮੁਰਗੀਆਂ ਤੋਂ ਕੰਮ ਸ਼ੁਰੂ ਕਰ ਲਓ। ਜੇਕਰ ਤੁਸੀਂ 20 ਮੁਰਗੀਆਂ ਤੋਂ ਇਹ ਕੰਮ ਸ਼ੁਰੂ ਕਰਦੇ ਆ, ਫਿਰ ਤੁਹਾਨੂੰ ਇੱਦਾਂ ਲੱਗਣਾ ਆ ਬਈ ਇਸ ਕੰਮ ਦੇ ਵਿੱਚ ਖੇਚਲ ਜ਼ਿਆਦਾ ਆ ਪਰ ਕਮਾਈ ਹੈ ਨਹੀਂ ਗੀ, ਇੱਦਾਂ ਵੀ ਆ। ਇਸ ਲਈ ਇਸ ਕੰਮ ਨੂੰ ਤੁਸੀਂ 30-35 ਮੁਰਗੀਆਂ ਤੋਂ ਸ਼ੁਰੂ ਕਰ ਲਓ। 30-35 ਮੁਰਗੀਆਂ ਤੋਂ ਵੀ ਤੁਸੀਂ 250-300 ਰੁਪਈਆ ਆਸਾਨੀ ਨਾਲ ਕਮਾ ਸਕਦੇ ਆ, ਠੀਕ ਆ। ਆਂਡੇ ਆ ਜਿਹੜੇ ਤੁਹਾਨੂੰ ਕਿਤੇ ਲੈ ਕੇ ਜਾਣ ਦੀ ਨਹੀਂ ਜ਼ਰੂਰਤ ਪੈਣੀ, ਹੌਲੀ ਹੌਲੀ ਤੁਹਾਡੇ ਜਿਹੜੇ ਗਾਹਕ ਨੇ ਉਹ ਵੱਧ ਜਾਣੇ ਨੇ, ਘਰੋਂ ਹੀ ਜਿਹੜੇ ਆਂਡੇ ਨੇ ਉਹ ਸੇਲ ਹੋ ਜਾਣੇ ਨੇ। ਅਤੇ 30-35 ਮੁਰਗੀਆਂ 'ਤੇ ਨਾ ਹੀ ਬਹੁਤੀ ਖੇਚਲ ਕਰਨ ਦੀ ਜ਼ਰੂਰਤ ਪੈਂਦੀ ਆ ਅਤੇ ਨਾ ਹੀ ਬਹੁਤਾ ਖਰਚਾ ਆਉਂਦਾ। ਛੋਟੇ ਛੋਟੇ ਖੁੱਡੇ ਤਿਆਰ ਕਰ ਲਓ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਸਾਹਮਣੇ ਸੀਮੈਂਟ ਦਾ ਖੁੱਡਾ ਹੈ ਜਿਹੜਾ ਬਣਿਆ ਹੋਇਆ। ਇਹਦੇ ਵਿੱਚ ਘੱਟੋ ਘੱਟ 35 ਕੁ ਮੁਰਗੀਆਂ ਆ ਜਾਂਦੀਆਂ ਨੇ ਆਸਾਨੀ ਨਾਲ ਹੀ, ਠੀਕ ਆ। ਰਾਤ ਨੂੰ ਵੀ ਆਪਾਂ ਦੇਖੀਆਂ ਨੇ, ਖੁੱਡੇ ਵਿੱਚ ਆਰਾਮ ਨਾਲ ਬੈਠੀਆਂ ਹੁੰਦੀਆਂ ਨੇ, ਖੁੱਲ੍ਹੀਆਂ ਡੁੱਲੀਆਂ, ਕੋਈ ਇਹ ਨਹੀਂ ਹੈਗਾ ਵੀ ਟਾਈਟ ਹੁੰਦੀਆਂ ਨੇ, ਕਿਉਂਕਿ ਦਿਨ ਵਿੱਚ ਸਾਰਾ ਦਿਨ ਹੀ ਖੁੱਲ੍ਹੀਆਂ ਰਹਿੰਦੀਆਂ ਨੇ ਅਤੇ ਸਿਰਫ ਇਹਨਾਂ ਨੇ ਰਾਤ ਹੀ ਕੱਟਣੀ ਹੁੰਦੀ ਆ ਅਤੇ ਫਿਰ ਰਾਤ ਨੂੰ ਕਿਹੜਾ ਇਹਨਾਂ ਨੇ ਭੰਗੜਾ ਪਾਉਣਾ ਹੁੰਦਾ, ਅੰਦਰ ਆਰਾਮ ਨਾਲ ਬੈਠ ਜਾਂਦੀਆਂ ਨੇ ਅਤੇ ਸਵੇਰੇ ਸਾਝਰੇ ਹੀ ਆਪਾਂ ਇਹਨਾਂ ਨੂੰ ਖੋਲ੍ਹ ਦਈਦਾ ਆ। ਅਤੇ ਇੱਦਾਂ ਦਾ ਖੁੱਡਾ ਆ ਤੁਸੀਂ, ਇਹ ਕੋਈ ਬਹੁਤੇ ਖਰਚੇ ਨਾਲ ਨਹੀਂ ਤਿਆਰ ਹੁੰਦਾ ਹੈਗਾ, ਇਹ ਆਪਾਂ ਘਰੇ ਆਪਾਂ ਖੁਦ ਹੀ ਤਿਆਰ ਕੀਤਾ ਹੋਇਆ। ਉੱਪਰ ਇੱਕ ਜਿਹੜੀ ਸਲੈਬ ਆ, ਜਿਹਨੂੰ ਟੀਨ ਵੀ ਕਹਿ ਦਿੰਦੇ ਨੇ, ਉਹ ਪਾਈ ਹੋਈ ਆ ਸੀਮੈਂਟ ਦੀ, ਅਤੇ ਛੋਟੀਆਂ ਛੋਟੀਆਂ ਜਿਹੜੀਆਂ ਸੀਮੈਂਟ ਦੀਆਂ ਆ ਉਹ ਕੰਧਾਂ ਖੜ੍ਹੀਆਂ ਕੀਤੀਆਂ ਹੋਈਆਂ ਨੇ, ਅਤੇ ਅੰਦਰੋਂ ਜਿਹੜਾ ਖੁੱਡਾ ਆ ਉਹ ਆਪਾਂ ਕੱਚਾ ਰੱਖਿਆ ਹੋਇਆ ਆ। ਜਿਵੇਂ ਕਿ ਸਾਰਿਆਂ ਨੂੰ ਆਪਾਂ ਹਮੇਸ਼ਾ ਹੀ ਆਪਣੀ ਵੀਡੀਓ 'ਚ ਕਹਿੰਦੇ ਹਾਂ ਬਈ ਇਹਨਾਂ ਲਈ ਜਿਹੜੀ ਜਗ੍ਹਾ ਆ ਉਹ ਕੱਚੀ ਰੱਖੋ, ਪੱਕੀ ਜਗ੍ਹਾ ਆ ਨਾ ਰੱਖੋ, ਕੱਚੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਰੱਖੋ, ਉਹਦਾ ਹੀ ਫਾਇਦਾ ਆ। ਪੱਕੀ ਜਗ੍ਹਾ 'ਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਆ। ਸੋ ਇਹ ਜਿਹੜੇ ਛੋਟੇ ਛੋਟੇ ਖੁੱਡੇ ਤਿਆਰ ਕਰਕੇ ਤੁਸੀਂ 30-35 ਮੁਰਗੀਆਂ ਛੱਤ 'ਤੇ ਵੀ ਰੱਖ ਸਕਦੇ ਆ, 30-35 ਮੁਰਗੀਆਂ ਤੁਸੀਂ ਖੁੱਲ੍ਹੀ ਜਗ੍ਹਾ 'ਤੇ ਵੀ ਰੱਖ ਸਕਦੇ ਆ। ਇਹਨਾਂ 'ਤੇ ਨਾ ਹੀ ਬਹੁਤੀ ਖੇਚਲ ਹੋਊਗੀ ਅਤੇ ਨਾ ਹੀ ਬਹੁਤਾ ਇਹਨਾਂ 'ਤੇ ਖਰਚਾ ਆਊਗਾ, ਅਤੇ ਜਿਹੜੀ ਕਮਾਈ ਆ ਉਹ ਜ਼ਰੂਰ ਹੋ ਜਾਊਗੀ। 5 ਕੁ ਮਹੀਨਿਆਂ ਬਾਅਦ ਇਹਨਾਂ ਤੋਂ ਜਿਹੜੀ ਕਮਾਈ ਆ ਉਹ ਹੋਣ ਲੱਗ ਜਾਂਦੀ ਹੈ, ਜੇਕਰ ਤੁਸੀਂ ਬੱਚੇ ਲੈ ਕੇ ਪਾਲਦੇ ਆ, ਠੀਕ ਆ। ਅਤੇ ਇੱਕ ਗੱਲ ਹੋਰ ਆ ਬਈ ਤੁਸੀਂ ਜਦੋਂ ਵੀ ਇਹ ਕੰਮ ਸ਼ੁਰੂ ਕਰਨਾ ਆ, ਤੁਸੀਂ ਬੱਚੇ ਲੈ ਕੇ ਖੁਦ ਪਾਲਿਓ, ਨਾ ਕਿ ਤੁਸੀਂ ਮੁਰਗੀਆਂ ਖਰੀਦਿਓ। ਇਹ ਮੇਰੀ ਪਰਸਨਲ ਰਾਏ ਆ।
ਅਤੇ ਤੁਸੀਂ ਬੱਚੇ ਲੈ ਕੇ ਇਹ ਕੰਮ ਸ਼ੁਰੂ ਕਰਨਾ, ਨਾ ਕਿ ਮੁਰਗੀਆਂ ਲੈ ਕੇ, ਠੀਕ ਆ। ਮੁਰਗੀਆਂ ਲੈ ਕੇ ਕਿਉਂ ਨਹੀਂ ਇਹ ਕੰਮ ਸ਼ੁਰੂ ਕਰਨਾ ਚਾਹੀਦਾ, ਬੱਚੇ ਲੈ ਕੇ ਕਿਉਂ ਇਹ ਕੰਮ ਸ਼ੁਰੂ ਕਰਨਾ ਚਾਹੀਦਾ, ਉਹਦੇ 'ਤੇ ਵੀ ਆਪਾਂ ਵੀਡੀਓ ਬਣਾਵਾਂਗੇ, ਕਿਉਂਕਿ ਹੁਣ ਜਿਹੜੀਆਂ ਵੀਡੀਓ ਆਉਣਗੀਆਂ ਉਹ ਇਸ ਜਾਣਕਾਰੀ ਨਾਲ ਆਉਣਗੀਆਂ, ਤਾਂ ਜੋ ਤੁਸੀਂ 2025 ਦੇ ਵਿੱਚ ਜਿਹੜਾ ਕੰਮ ਸ਼ੁਰੂ ਕਰਨ ਬਾਰੇ ਸੋਚ ਰਹੇ ਆ, ਉਹ ਤੁਹਾਨੂੰ ਸਾਰੀ ਜਾਣਕਾਰੀ ਹੈ ਜਿਹੜੀ ਉਹ ਹੋ ਜਾਵੇ, ਤਾਂ ਕਿ ਤੁਸੀਂ ਆਉਣ ਵਾਲੇ ਜਿਹੜੇ ਮਹੀਨੇ ਨੇ ਉਹਨਾਂ ਦੇ ਵਿੱਚ ਇਹ ਕੰਮ ਸ਼ੁਰੂ ਕਰ ਸਕੋ। ਜੇਕਰ ਕੋਈ ਮੇਰਾ ਵੀਰ ਜੋਬ ਕਰ ਰਿਹਾ ਪ੍ਰਾਈਵੇਟ, ਤਾਂ ਉਹਦੇ ਲਈ ਵੀ ਮੇਰੀ ਪਰਸਨਲ ਜਿਹੜੀ ਰਾਏ ਆ ਉਹ ਇਹੀ ਆ ਕਿ 30-35 ਮੁਰਗੀਆਂ ਹੀ ਰੱਖੇ, ਚਾਹੇ ਉਹਦੇ ਕੋਲ ਛੱਤ ਆ ਜਾਂ ਫਿਰ ਖੁੱਲ੍ਹੀ ਜਗ੍ਹਾ ਆ। 30-35 ਮੁਰਗੀਆਂ ਰੱਖ ਕੇ ਉਹ ਜੋਬ ਦੇ ਨਾਲ ਨਾਲ ਇਸ ਕੰਮ ਤੋਂ ਵੀ ਕਮਾਈ ਕਰ ਸਕਦਾ ਆ। ਪਰ ਜੇਕਰ ਉਹ ਜ਼ਿਆਦਾ ਮੁਰਗੀਆਂ ਰੱਖੂਗਾ, ਫਿਰ ਨੁਕਸਾਨ ਹੋਣ ਦਾ ਡਰ ਆ, ਕਿਉਂਕਿ ਉਹਦੇ ਕੋਲ ਟਾਈਮ ਘੱਟ ਹੋਊਗਾ, ਜੋਬ ਨੂੰ ਵੀ ਟਾਈਮ ਦੇਣਾ ਆ, ਠੀਕ ਆ। ਅਤੇ ਸੋ ਜਿਹੜੀ ਅੱਧੀ ਅਧੂਰੀ ਜਾਣਕਾਰੀ ਆ, ਉਹਦੇ ਨਾਲ ਇਹ ਕੰਮ ਆ ਜਿਹੜਾ ਬਿਲਕੁਲ ਨਾ ਸ਼ੁਰੂ ਕਰਿਓ। ਪੂਰੀ ਜਾਣਕਾਰੀ ਹੈ ਜਿਹੜੀ ਉਹ ਪਹਿਲਾਂ ਲਵੋ। ਅਤੇ ਇੱਕ ਗੱਲ ਹਮੇਸ਼ਾ ਯਾਦ ਰੱਖੋ ਵੀ ਜਿਹੜੀਆਂ ਮੁਰਗੀਆਂ ਨੇ ਉਹ 5 ਮਹੀਨੇ ਤੋਂ ਉੱਪਰ ਹੋ ਕੇ ਆਂਡੇ ਦੇਣੇ ਸ਼ੁਰੂ ਕਰਦੀਆਂ ਨੇ। 5, 5.5 ਮਹੀਨੇ ਦੀਆਂ ਮੁਰਗੀਆਂ ਹੈ ਜਿਹੜੀਆਂ RIR, ਅਤੇ ਇਹ ਜਿਹੜੀਆਂ ਮੁਰਗੀਆਂ ਨੇ ਇਹ 5, 5.5 ਮਹੀਨੇ ਦੀਆਂ ਹੋ ਕੇ ਆਂਡੇ ਆ ਜਿਹੜੇ ਦੇਣ ਲੱਗ ਜਾਂਦੀਆਂ ਨੇ, ਅਤੇ ਕਮਾਈ ਹੈ ਜਿਹੜੀ ਉਹ ਇਹਨਾਂ ਤੋਂ ਸ਼ੁਰੂ ਹੋ ਜਾਂਦੀ ਨੇ 5 ਕੁ ਮਹੀਨੇ ਬਾਅਦ ਹੀ। ਕੋਈ ਤੁਹਾਨੂੰ ਇਹ ਨਹੀਂ ਹੈਗਾ ਵੀ ਤੁਸੀਂ 2 ਸਾਲ ਵੇਟ ਕਰਨੀ ਆ ਜਾਂ ਤੁਸੀਂ 2.5 ਸਾਲ ਜਾਂ 3 ਸਾਲ ਲੱਗ ਜਾਂਦੇ ਨੇ। ਨਹੀਂ, ਇਹਦੇ ਤੋਂ ਜਿਹੜੀ ਕਮਾਈ ਉਹ 5 ਮਹੀਨਿਆਂ ਦੇ ਵਿੱਚ ਵਿੱਚ ਸ਼ੁਰੂ ਹੋ ਜਾਂਦੀ ਆ ਮੁਰਗੀਆਂ ਤੋਂ ਜਿਹੜੀ ਆ। ਅਤੇ ਹੋਰ ਵੀ ਤਰੀਕੇ ਤੁਹਾਨੂੰ ਦੱਸਾਂਗੇ ਸਾਰੇ ਹੀ ਕਿ ਕਿਵੇਂ ਤੁਸੀਂ ਇਹਨਾਂ ਤੋਂ ਹੋਰ ਵੀ ਤਰੀਕਿਆਂ ਨਾਲ ਆਂਡੇ ਕਮਾ ਸਕਦੇ ਆ, ਸੋਰੀ ਪੈਸੇ ਕਮਾ ਸਕਦੇ ਆ। ਅਤੇ ਹੋਰ ਬਾਕੀ ਵੀ ਤਰੀਕੇ ਦੱਸਾਂਗੇ ਬਈ ਤੁਸੀਂ ਚੂਚਿਆਂ ਤੋਂ ਕੰਮ ਸ਼ੁਰੂ ਕਰਨਾ ਆ ਅਤੇ ਕਿਉਂ ਕਰਨਾ ਆ। ਅਤੇ ਇਸ ਤੋਂ ਬਿਨਾਂ ਹੋਰ ਵੀ ਗੱਲਾਂ ਤੁਹਾਨੂੰ ਜਿਹੜੀਆਂ ਸਾਰੀ ਜਿਹੜੀ ਜਾਣਕਾਰੀ ਆ ਉਹ ਆਉਣ ਵਾਲੀਆਂ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ ਤੁਹਾਨੂੰ ਬਈ ਕਿਹੜੇ ਮਹੀਨੇ ਤੁਸੀਂ ਚੂਚੇ ਲੈਣੇ ਆ। ਹੁਣ ਇਸ ਚੈਨਲ 'ਤੇ ਆ ਜਿਹੜਾ ਬਣੇ ਰਹੋ, ਜਿਹੜੇ ਆਉਣ ਵਾਲੇ ਆ ਦਿਨ ਆਉਣੇ ਆ, ਇਹਨਾਂ ਦਿਨਾਂ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਮੇਨ ਗੱਲ ਆ, ਮੇਨ ਪੁਆਇੰਟ ਆ ਵੀ ਤੁਸੀਂ ਕਿਹੜੇ ਮਹੀਨੇ ਜਿਹੜੇ ਚੂਚੇ ਇਹਨਾਂ ਦੇ ਲੈਣੇ ਆ ਅਤੇ ਕਿਹੜੀ ਨਸਲ ਦੇ ਲੈਣੇ ਆ। ਇਹ ਦੋ ਗੱਲਾਂ ਮੇਨ ਆ ਜਿਹੜੀਆਂ ਤੁਹਾਨੂੰ ਦੱਸਣੀਆਂ ਆ, ਅਤੇ ਇਹਨਾਂ ਦੋ ਮੇਨ ਗੱਲਾਂ ਦੇ ਨਾਲ ਤੁਹਾਨੂੰ ਜਿਹੜਾ ਇਹ ਕੰਮ ਆ ਉਹ ਵਧੀਆ ਵੀ ਲੱਗੂ ਅਤੇ ਕਮਾਈ ਵਾਲਾ ਵੀ ਲੱਗੂ, ਅਤੇ ਤੁਹਾਡੀ 2025 ਦੇ ਵਿੱਚ ਜਿਹੜੀ ਕਮਾਈ ਆ ਉਹ ਇਹਨਾਂ ਤੋਂ ਜ਼ਰੂਰ ਹੋਵੇਗੀ ਅਤੇ ਵਧੀਆ ਜਿਹੜਾ ਕੰਮ ਆ ਇਹ murgi farm ਦਾ ਚੱਲੂਗਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਵੀਡੀਓ ਆ ਉਹਨਾਂ ਨੂੰ ਤੁਸੀਂ ਦੇਖ ਸਕੋ, ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ।
ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਤੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰ ਦਿਓ। ਜੇਕਰ ਕੋਈ ਇਸ ਤੋਂ ਬਿਨਾਂ ਹੋਰ ਕੋਈ ਜਾਣਕਾਰੀ ਚਾਹੀਦੀ ਆ ਤਾਂ ਆਪਣੇ ਇੰਸਟਾਗ੍ਰਾਮ ਚੈਨਲ, ਜੋ ਕਿ YouTube channel ਤੇ ਮੈਂਸ਼ਨ ਕੀਤਾ ਹੋਇਆ ਹੈ, ਉੱਥੇ ਜਾ ਕੇ ਤੁਸੀਂ, ਸੌਰੀ, ਇੰਸਟਾਗ੍ਰਾਮ ID ਤੇ ਜਾ ਕੇ ਮੈਸੇਜ ਕਰ ਸਕਦੇ ਆ। ਧੰਨਵਾਦ।